ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਨਵੀਂ LIVE ਦੇ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਮੈਨੂੰ ਤਾਂ ਇੱਦਾਂ ਹੁੰਦਾ ਤੁਸੀਂ ਟਾਈਮ ਲਾਓਗੇ, ਤੁਸੀਂ ਤਾਂ ਨਾਲ ਦੀ ਨਾਲ ਹੀ ਆ ਜਾਂਦੇ ਹੋ। ਹਾਈ ਇੰਸਪੈਕਟਰ ਨੌ ਜੀ, ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ। ਕਿਵੇਂ ਹੋ, ਠੀਕ ਠਾਕ ਹੋ ਤੁਸੀਂ? हेलो मैम, क्या हाल है आपके, कैसे हैं आप? मैं अच्छी हूँ सोनू जी, आप बताइए आप कैसे हो? Good morning friend, good morning Harbaj Singh ji, ਕਿਵੇਂ ਹੋ, ਠੀਕ ਠਾਕ ਹੋ? ਹੈਲੋ ਪ੍ਰੀਤ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੱਗੀ ਜੀ, ਕਿਵੇਂ ਹੋ, ਠੀਕ ਠਾਕ ਹੋ ਤੁਸੀਂ? ਮੇਰੀ ਜੈਕਟ, ਕੀ ਹੋਇਆ ਤੁਹਾਡੀ ਜੈਕਟ ਨੂੰ ਜੀ? ਹਰਪਾਲ ਸਿੰਘ ਗੁਰਦਾਸਪੁਰ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਹਰਪਾਲ ਸਿੰਘ ਜੀ, ਕਿਵੇਂ ਹੋ, ਠੀਕ ਠਾਕ ਹੋ ਤੁਸੀਂ? How are you Harbaj Singh ji? ਮੈਂ ਵਧੀਆ, ਤੁਸੀਂ ਦੱਸੋ ਤੁਸੀਂ ਕਿਵੇਂ ਹੋ? ਭੁੱਖੀ ਸ਼ੇਰਨੀ। ਸਾਡੇ ਮਾਰਨਿੰਗ ਹੋਈ ਆ ਨਾ, ਮੈਨੂੰ ਭੁੱਖ ਲੱਗ ਰਹੀ ਸੀ, ਤਾਂ ਕਰਕੇ ਫਿਰ ਮੈਂ ਗਾਰਲਿਕ ਬ੍ਰੈਡ ਬਣਾਇਆ, ਹੁਣ ਉਹ ਖਾ ਰਹੀ ਹਾਂ। ਮੇਰੇ ਸਾਹਮਣੇ ਨਾ ਖਾਇਆ ਕਰੋ, ਐਵੇਂ ਨਜ਼ਰ ਲੱਗ ਜਾਊ। It's okay, ਫਿਰ ਕੀ ਹੁੰਦਾ, ਵਧੀਆ ਭਾਰ ਨਹੀਂ ਵਧੂਗਾ ਮੇਰਾ, ਮੋਟੀ ਨਹੀਂ ਹੋਊਂਗੀ ਨਜ਼ਰ ਲੱਗ ਜੂ। ਨੋਟੀਫਿਕੇਸ਼ਨ ਆਨ ਹੈ ਆਲ, ਓਕੇ ਓਕੇ, ਸਹੀ ਹੈ, ਸਹੀ ਹੈ। ਫਿਰ ਤੁਹਾਡੇ ਕੋਲ ਤਾਂ ਨੋਟੀਫਿਕੇਸ਼ਨ ਆ ਜਾਂਦਾ ਹੈ ਕੈਸਾ ਨਾ। हेलो, कैसे हो आप? मैं अच्छी हूँ करण जी, आप बताइए आप कैसे हो? ਨਾਈਸ ਟੀ ਸ਼ਰਟ ਪ੍ਰਧਾਨ, thank you so much Gursajan ਜੀ। ਤੁਸੀਂ ਸਾਰਾ ਦਿਨ ਮੇਰੀ ਟੀ ਸ਼ਰਟਾਂ ਹੀ ਲਾਈਕ ਕਰਦੇ ਰਿਹਾ ਕਰੋ। ਅੱਗੇ ਤੋਂ 20 ਮਿੰਟ ਲੇਟ ਆਊਂਗਾ ਜੀ, ਸੌਰੀ। ਨਹੀਂ ਨਹੀਂ, ਮੈਂ ਉੱਦਾਂ ਗੱਲ ਕਰਦੀ ਹਾਂ ਕਿਉਂਕਿ ਪਹਿਲਾਂ ਜਦੋਂ ਮੈਂ LIVE ਆਉਂਦੀ ਸੀ ਨਾ, ਤਾਂ ਐਟਲੀਸਟ ਸਾਰੇ ਜਣੇ 5-5 ਕੁ ਮਿੰਟ ਲਾ ਦਿੰਦੇ ਹੁੰਦੇ ਸੀ ਆਉਣ ਵਾਸਤੇ। ਮੈਂ ਉਸ ਹਿਸਾਬ ਨਾਲ ਆਉਣੀ ਹੁੰਦੀ ਹਾਂ। ਅਤੇ ਤੁਸੀਂ ਹੁਣ ਸਾਰੇ ਜਣੇ ਨੋਟੀਫਿਕੇਸ਼ਨ ਔਨ ਕਰ ਲੈਣ, ਸਾਰੇ ਕੋਲ ਨੋਟੀਫਿਕੇਸ਼ਨ ਚਲਾ ਜਾਂਦਾ, ਤੁਸੀਂ ਜਲਦੀ ਆ ਜਾਂਦੇ ਹੋ। ਵੈਸੇ ਵਧੀਆ ਗੱਲ ਆ, ਨਾਲ ਦੀ ਨਾਲ ਆ ਜਾਂਦੇ ਹੋ। हम सो के उठे, हम सोने जा रहे हैं। ਹਾਂਜੀ ਹਾਂਜੀ ਕਰਨ ਜੀ, ਆਪਣੇ ਕੋਲ ਹਾਲੇ ਮਾਰਨਿੰਗ ਹੋਈ, ਮੇਰੇ ਕੋਲ 11:34 ਮਿੰਟ ਹੋ ਗਏ ਨੇ। ਗਾਈਜ਼, ਮੈਂ ਚਾਹ ਰੱਖੀ ਹੋਈ ਹੈ ਗੈਸ 'ਤੇ, ਠੀਕ ਹੈ।
ਸੌਰੀ ਗਾਇਸ, ਚਾਹ ਉਬਲਣ ਵਾਲੀ ਸੀਗੀ, ਚਾਹ ਲੈ ਕੇ ਆਈ ਹਾਂ ਹੁਣ ਮੈਂ। ਚਾਹ ਪੀ ਲਓ ਸਾਰੇ ਜਣੇ। ਮੇਰੀ ਜੈਕਟ ਲੈ ਕੇ ਆਏ ਹੋ। ਗੁੱਡ ਮਾਰਨਿੰਗ ਕੈਪਟਨ ਅਮਰੀਕਾ ਜੀ, ਗੁੱਡ ਮਾਰਨਿੰਗ। ਕਿਵੇਂ, ਠੀਕ ਠਾਕ ਹੋ? ਜੈਕਟ ਜੇ ਮੈਂ ਆਉਂਗੀ ਫੇਰ ਹੀ ਹੈ, ਕੀ ਪਤਾ ਮੈਂ ਆਉਣਾ ਹੀ ਨਾ ਹੋਵੇ। ਹੈਲੋ ਪ੍ਰੀਤ, ਹੈਲੋ ਰੁਪਿੰਦਰ ਜੀ, ਕਿਵੇਂ, ਠੀਕ ਠਾਕ ਹੋ ਤੁਸੀਂ? ਇਹ ਲੋ ਗਾਇਸ, ਚਾय ਪੀ ਲਓ। ਪੀਓ ਜੀ ਪੀਓ, ਚਾय ਪੀਓ। 46 आवर्स ड्यूटी करने के बाद आपकी LIVE पर आते हैं। Thank you so much unexpected no ਜੀ। ਚਾਹ ਦਾ ਕੱਪ ਅਮਲੀ ਬਣ ਜਾਓ ਤੁਸੀਂ। ਤੇ ਹੁਣ ਚਾਹ ਤਾਂ ਪੀਣੀ ਓ ਆ, ਹਾਲੇ ਤਾਂ ਹੁਣ ਸਵੇਰ ਹੋਈ ਹੈ, ਮੈਂ ਸਵੇਰ ਦੀ ਚਾਹ ਪੀਣੀ, ਪਹਿਲੀ ਚਾਹ ਪੀ ਰਹੀ ਮੈਂ ਦਿਨ ਦੀ। हम ले आए अपना चाय वाला लोटा भर के पिया था। ये 46 आवर का दिन कौन सा होता है करण जी? ਬਾਏ ਬਾਏ ਰੁਪਿੰਦਰ ਜੀ, ਬਾਏ। ਸਿਸਟਰ ਸਿਸਟਰ ਗੁੱਸਾ ਵੀ ਨਾ ਕਰੀ, ਮੈਂ ਤਾਂ ਮੇਰੀ ਜੈਕਟ ਨਹੀਂ ਲੈ ਕੇ ਆਉਣੀ ਤੁਸੀਂ। ਨਹੀਂ ਨਹੀਂ, ਗੁੱਸਾ ਤਾਂ ਕੀ ਕਰਨਾ ਆਪਾਂ। ਹੈਲੋ ਕੈਨੇਡਾ ਵਾਲਿਓ, ਹੈਲੋ ਹੈਲੋ ਪਰਮਿੰਦਰ ਸਿੰਘ ਜੀ, ਕਿਵੇਂ ਹੋ, ਠੀਕ ਠਾਕ ਹੋ ਤੁਸੀਂ? ਦੀਪ ਜੱਟ, ਰਾਮ ਰਾਮ ਜੀ, ਰਾਮ ਰਾਮ ਦੀਪ ਜੀ, ਕਿਵੇਂ ਹੋ, ਠੀਕ ਠਾਕ ਹੋ ਤੁਸੀਂ? ਚਲੇ ਗਏ ਤੁਸੀਂ ਉੱਥੇ ਆਪਣੀ ਟਰਾਂਸਫਰ ਵਾਲੀ ਜਗ੍ਹਾ 'ਤੇ ਜਾਂ ਨਹੀਂ ਗਏ ਹੈਗੇ? ਮੈਨੂੰ ਤਾਂ ਲੱਗਦਾ ਨਹੀਂ ਥੋੜ੍ਹਾ ਜਿਹਾ ਇਰਾਦਾ ਹੈਗਾ ਆ ਜਾਣ ਦਾ। ਹੈ ਨਹੀਂ ਨਾ ਇਰਾਦਾ ਤੁਹਾਡਾ ਜਾਣ ਦਾ?
ਮੈਨੂੰ ਲੱਗ ਰਿਹਾ ਵੀ ਤੁਹਾਡਾ ਇਰਾਦਾ ਨਹੀਂ ਬਣ ਰਿਹਾ ਜਾਣ ਦਾ। ਗੁੱਡ ਨਾਈਟ ਜੀ, ਗੁੱਡ ਨਾਈਟ। ਸੌਣ ਵੀ ਲੱਗੇ ਰਾਮ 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 ਕਹਿ ਕੇ ਤੁਸੀਂ ਵਾਪਸ ਵੀ ਚੱਲੇ। ਗਾਇਸ, ਜਿਹੜੇ ਵੀ ਨਵੇਂ ਆ ਰਹੇ ਆਪਣੀ LIVE ਦੇ ਵਿੱਚ, LIVE ਨੂੰ ਲਾਈਕ ਕਰ ਦਿਆ ਕਰੋ ਨਾਲ ਦੀ ਨਾਲ। ਤੁਸੀਂ ਸਾਰਿਆਂ ਨੇ ਲਾਈਕ ਕਰਤਾ ਆਲਰੇਡੀ ਕਿ ਭੁੱਲ ਭੱਲ ਗਏ ਹੋ? ਤੁਹਾਡੇ ਕੋਲ ਮੇਰੀ ਆਵਾਜ਼ ਆ ਰਹੀ ਹੈ? ਬੋਲਦੇ ਹੀ ਨਹੀਂ ਹੈਗੇ। चुपके से खा लो कुछ, हम नहीं देखते ना, टेंशन लो। चुपके से नहीं खा रही मैं, वो गार्लिक ब्रेड है, वो खा रही हूँ मैं। ਆਵਾਜ਼ ਵੀ ਘੈਂਟ ਆ ਤੁਹਾਡੀ ਮੈਡਮ ਜੀ, ਤੁਸੀਂ ਵੀ। ਕੀ ਪਤਾ ਸਿਸਟਰ ਉਦੋਂ ਤੱਕ ਮੈਂ ਜਿਉਂਦਾ ਨਾ ਰਹਾਂ ਜਦੋਂ ਦੀ ਜੈਕਟ ਲੈ ਕੇ ਆਉਣਾ। ਕੀ ਪਤਾ ਮੈਂ ਆਵਾਂ ਹੀ ਨਾ। ਸੋਵਾਂ ਨਾ तो की करूँ, तू कैमरे आगे खाएगी तो फिर भूख लग जाएगी ना मुझे। ਬਸ ਥੋੜ੍ਹਾ ਜਿਹਾ ਰਹਿ ਗਿਆ, ਲਿਟਲ ਬਿਟ, ਇੰਨਾ ਕੁ, ਇੰਨਾ ਕੁ ਰਹਿ ਗਿਆ, ਇੱਕ ਬਾਈਟ ਦੋ ਬਾਈਟ ਬਸ, ਫਿਰ ਮੈਂ ਡਨ। ਹਾਏ ਸੋਨੂ ਗਿੱਲ ਜੀ, ਕਿਵੇਂ ਹੋ? ਠੀਕ ਠਾਕ ਹੋ ਤੁਸੀਂ? ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ? ਕਿਵੇਂ ਹੋ ਜੀ? ਮੈਂ ਵਧੀਆ ਵਧੀਆ ਸੋਨੂ ਗਿੱਲ ਜੀ, ਤੁਸੀਂ ਦੱਸੋ ਤੁਸੀਂ ਕਿਵੇਂ ਹੋ? ਠੀਕ ਹੋ ਤੁਸੀਂ? ਰੋਲ ਨੰਬਰ 88 ਸੰਧੂ ਹਾਜਰਾ ਸੁਲਤਾਨਪੁਰ ਲੋਧੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮੁਖਤਿਆਰ ਸਿੰਘ ਜੀ, ਕਿਵੇਂ ਹੋ? ਠੀਕ ਠਾਕ ਹੋ ਤੁਸੀਂ? ਨਜ਼ਰ ਲੱਗ ਜਾਣੀ ਮੇਰੀ, ਚੋਰੀ ਨਾਲ ਖਾਓ ਤੁਸੀਂ। ਨਹੀਂ ਲੱਗਦੀ ਨਜ਼ਰ, ਟੈਨਸ਼ਨ ਨਾ ਲਓ। ਹਾਏ ਹਰਵਿੰਦਰ ਬੈਂਸ ਜੀ, ਕਿਵੇਂ ਠੀਕ ਠਾਕ ਹੋ ਤੁਸੀਂ? ਅਸੀਂ ਵਧੀਆ ਜੀ, ਓਕੇ ਜੀ, ਓਕੇ, ਠੀਕ ਹੈ। ਜੋਬ ਤਾਂ ਨਹੀਂ ਗਏ? ਹਾਲੇ ਨਹੀਂ ਗਈ, ਜਾਊਂਗੀ ਇਸ ਤੋਂ ਬਾਅਦ, LIVE ਕਰਨ ਤੋਂ ਬਾਅਦ ਫਿਰ ਜਾਊਂਗੀ।
ਹੈਲੋ ਸੂਰਜ ਜੀ, ਕਿਵੇਂ ਹੋ? ਠੀਕ ਠਾਕ ਹੋ ਤੁਸੀਂ? ਨਮਸਤੇ ਦੀਦੀ। ਨਮਸਤੇ ਵਿਨੋਦ ਕੁਮਾਰ ਜੀ, ਕਿਵੇਂ ਹੋ? ਠੀਕ ਹੋ ਤੁਸੀਂ? ਮੈਂ ਹਾਲੇ ਗਿਆ ਨਹੀਂ, ਉੱਤੇ ਜਾਵਾਂਗਾ। ਅੱਛਾ ਅੱਛਾ, ਠੀਕ ਹੈ, ਠੀਕ ਹੈ। ਉਹ ਫਿਰ ਕਹਿੰਦੇ ਨਹੀਂ ਕੁਛ ਵੀ ਤੁਸੀਂ ਲੇਟ ਜੁਆਇਨ ਕਰ ਰਹੇ ਹੋ ਜਾਂ ਇੱਦਾਂ ਦਾ ਕੁਛ ਨਹੀਂ ਹੈਗਾ ਦੀ? ਕਿਵੇਂ ਮੈਡਮ ਧਾਲੀਵਾਲ ਜੀ? ਮੈਂ ਜਮਾਂ ਵਧੀਆ, ਤੁਸੀਂ ਦੱਸੋ ਤੁਸੀਂ ਕਿਵੇਂ ਹੋ? ਪੰਜਾਬੀ ਆ ਗਏ ਹੋਏ। ਹਾਂਜੀ ਮਿਸ਼ਨ ਜੀ, ਕਿਵੇਂ ਹੋ? ਠੀਕ ਠਾਕ ਹੋ? ਭਾਈ ਜੀ, ਭਾਈ ਕੀ ਵੈਸੇ ਵੀ ਨਜ਼ਰ ਨਹੀਂ ਲੱਗਤੀ। ਭਾਈ ਤਾਂ ਸਾਰੇ ਖੋ ਖੋ ਖਾਣ ਵਾਲੇ ਹੁੰਦੇ ਆ, ਭਾਈਆਂ ਦੀ ਨਜ਼ਰ ਥੋੜ੍ਹੀ ਲੱਗਦੀ ਆ। ਤੁਹਾਡੀ ਉਮਰ 18 ਸਾਲ ਲੱਗਦੀ ਹੈ। ਕਰਮਾ ਜੀ, ਤੁਸੀਂ ਦੋ ਤਿੰਨ ਦਿਨ ਮੇਰੇ ਤੋਂ ਉਮਰ ਪੁੱਛਦੇ ਰਹੇ, ਮੈਂ ਜੇ ਨਹੀਂ ਦੱਸੀ, ਹੁਣ ਤੁਸੀਂ ਆਪ ਗੈਸ ਮਾਰਨ ਲੱਗ ਗਏ। ਨਮਸਤੇ ਦੀਦੀ। ਨਮਸਤੇ ਜੀ, ਨਮਸਤੇ ਵਿਨੋਦ ਜੀ। ਮੈਨੂੰ ਤਾਂ 15 ਸਾਲ ਦੀ ਲੱਗਦੀ ਹੈ ਤੁਹਾਡੀ। मर्दानी 3 मूवी में उसका रोल अच्छा रहता है। ਕਿਹਦੇ ਰੋਲ ਦੀ ਗੱਲ ਕਰ ਰਹੇ ਹੋ ਇੰਸਪੈਕਟਰ ਜੀ ਤੁਸੀਂ? दीदी, मेरे क्वेश्चन था आपसे, मुझे कौन सी स्किल डेवलप करनी चाहिए फॉरेन में अच्छी जॉब के लिए? विनोद जी, आप अभी क्या कर रहे हो ये बताओ मुझे, फिर बताते हैं हम। ਹਾਂਜੀ, ਅਸੀਂ ਵਧੀਆ। ਹੋਰ ਦੱਸੋ ਠੰਡ ਕਿਵੇਂ? ਠੰਡ ਵਧੀਆ ਵਧੀਆ ਧਾਲੀਵਾਲ ਜੀ, <clears throat> ਪਈ ਜਾਂਦੀ ਹੈ। ਹੁਣ 2-3 ਦਿਨ ਸਨੋ ਨਹੀਂ ਹੈਗੀ, ਇਸ ਤੋਂ ਬਾਅਦ ਦੁਬਾਰਾ ਸਨੋ ਪਊਗੀ। ਅੱਜ ਹਵਾ ਹੈਗੀ, ਕਾਫੀ ਜ਼ਿਆਦਾ ਹਵਾ ਚੱਲੀ ਜਾਂਦੀ ਹੈ ਬਾਹਰ। ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ। ਅਸਲਾਮ ਵਾਲੇਕੁਮ। ਵਾਲੇਕੁਮ ਸਲਾਮ ਸੈਯਦ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ, ਠੀਕ ਠਾਕ ਹੋ ਤੁਸੀਂ? ਰੋਲ ਨੰਬਰ 88 ਸੁਲਤਾਨਪੁਰ ਲੋਧੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਮੁਖਤਿਆਰ ਸਿੰਘ ਜੀ, ਕਿਵੇਂ ਹੋ? ਠੀਕ ਠਾਕ ਹੋ ਤੁਸੀਂ? ਨਹੀਂ ਨਹੀਂ, ਮੇਰੇ ਦੋਸਤ ਕੀ ਕੰਪਨੀ ਹੈ, ਉਹ ਕੁਛ ਨਹੀਂ ਬੋਲ। ਅੱਛਾ ਅੱਛਾ, ਫਿਰ ਠੀਕ ਹੈ ਦੀਪ ਜੀ। ਮੈਨੂੰ ਤਾਂ ਐਂ ਸੀਗਾ ਵੀ ਕਿਤੇ ਤੁਹਾਨੂੰ ਬੋਲਣਗੇ ਉਹ। ਤੁਸੀਂ ਗਵਰਨਮੈਂਟ ਜੌਬ 'ਤੇ ਨਹੀਂ ਹੈਗੇ ਨਾਲੇ? ਕਿਉਂ 15 ਤੋਂ ਵੀ ਘੱਟ ਆ? ਤੁਸੀਂ ਮੇਰੀ ਏਜ ਤੋਂ ਲੈਣਾ ਕਿ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਹੈਗੀ, ਕਾਹਤੋਂ ਪੁੱਛੀ ਜਾਂਦੇ ਤੁਸੀਂ? जॉब बैंक में, ਓਕੇ ਓਕੇ। ਹੁਣ ਤੁਸੀਂ ਸਕਿੱਲ ਕਿਹੜੀ ਡਿਵੈਲਪ ਕਰੋਗੇ? I don't know. ਵੈਸੇ ਤਾਂ ਜਿਹੜੀ ਵੀ ਹੈ ਨਾ, ਜਿਵੇਂ ਆਪਾਂ ਕਹਿ ਲਈਏ ਮੈਡੀਕਲ ਫੀਲਡ ਹੋ ਗਿਆ ਜਾਂ ਐਜੂਕੇਸ਼ਨ ਸੈਕਟਰ ਹੋ ਗਿਆ, ਇਹਨਾਂ ਦੇ ਵਿੱਚ ਜ਼ਿਆਦਾ ਉਹ ਆ, ਜਾਂ ਕੰਸਟਰਕਸ਼ਨ ਵਗੈਰਾ ਹੋ ਗਿਆ, ਜਿਹੜਾ ਵੀ ਤੁਸੀਂ ਕੰਮ ਹੱਥਾਂ ਨਾਲ ਕਰ ਸਕਦੇ ਹੋ, ਉਹਨਾਂ ਦੀ ਜ਼ਿਆਦਾ ਵੈਲਿਊ ਆ। ਰਾਣੀ ਮੁਖਰਜੀ ਜੈਸੀ ਹੋ ਆਪ। ਮੈਨੂੰ ਕਈਆਂ ਨੇ ਪਹਿਲਾਂ ਵੀ ਕਾਫੀ ਵਾਰ ਕਿਹਾ ਆ। ਮੇਰਾ ਨਾਮ ਢਿੱਲੋਂ ਹੋਣੀ ਆ।
ਤੁਹਾਡਾ ਨਾਮ ਢਿੱਲੋਂ? ਠੀਕ ਹੈ, ਠੀਕ ਹੈ ਜੀ। ਜੀ, ਰਮਜ਼ਾਨ ਮੁਬਾਰਕ ਸਾਰਿਆਂ ਨੂੰ ਜੀ, ਰਮਜ਼ਾਨ ਮੁਬਾਰਕ। ਵੈਸੇ ਇਸ ਦਿਨ ਹੁੰਦਾ ਕੀ ਹੈ ਰਮਜ਼ਾਨ ਦੇ ਦਿਨ? ਆਰਟਸ स्टूडेंट था मैं। ओके ओके विनोद जी। आपकी simplicity genius, wow, thank you so much जी। नहीं, मेरी किस्मत में कहाँ गवर्नमेंट जॉब, मैं जनरल में हूँ ना। ਅੱਛਾ, ਸਹੀ ਆ ਹਨਾ। ਇੰਡੀਆ ਦੇ ਵਿੱਚ ਆਪਣੀ ਇਹ ਵੀ ਪ੍ਰੋਬਲਮ ਆ, ਜਨਰਲ ਵਾਲੇ ਵਿਚਾਰੇ ਜਿੰਨੇ ਮਰਜ਼ੀ ਪੜ੍ਹਾਕੂ ਹੋਣ, ਉਹਨਾਂ ਨੂੰ ਜੋਬ ਬੜੀ ਔਖੀ ਮਿਲਦੀ। ਨਹੀਂ, ਮੇਰੀ ਕਿਸਮਤ, ਮੈਂ ਪਹਿਲੀ ਵਾਰ ਕਿਹਾ ਆ। ਕੀ ਕਿਹਾ ਤੁਸੀਂ ਪਹਿਲੀ ਵਾਰ? ਨਹੀਂ ਨਹੀਂ, ਮੈਂ ਕਿਹਾ ਹੋਰਾਂ ਨੇ, ਕਈਆਂ ਨੇ ਵੀ, ਮੈਂ ਇੱਦਾਂ ਨਹੀਂ ਕਹਿ ਰਹੀ ਵੀ ਤੁਸੀਂ ਪਹਿਲੀ ਵਾਰ ਨਹੀਂ ਕਿਹਾ। ਸਰਨੇਮ ਢਿੱਲੋਂ ਆ, ਬਟ ਮੈਨੂੰ ਢਿੱਲੋਂ ਹੀ ਬੁਲਾਉਂਦੇ। ਠੀਕ ਹੈ, ਠੀਕ ਹੈ ਜੀ ਜੀ, ਪਰ ਤੁਸੀਂ ਇੱਥੇ ਢਿੱਲੋਂ ਲਿਖਿਆ ਨਹੀਂ ਨਾ ਹੋਇਆ ਹੈਗਾ। तो अब कौन सी स्किल डेवलप करूँ मैं? अब तो मेरे को भी नहीं पता विनोद जी, मेरे को तो यही पता जो वो मैंने बता दिया। ਹੈਲੋ ਬਬਦੀਪ ਜੀ, ਕਿਵੇਂ ਠੀਕ ਠਾਕ ਹੋ? ਸਤਿ ਸ਼੍ਰੀ ਅਕਾਲ ਗੌਰਵ ਜੀ, ਕਿਵੇਂ ਹੋ? ਜਾਇਆ ਹੈ ਤੁਸੀਂ ਜਿਹੜੇ ਕੰਮ ਵਾਲੀ ਜਗ੍ਹਾ 'ਤੇ ਕਿਹਾ ਸੀ ਕੱਲ੍ਹ ਤੁਹਾਨੂੰ ਉਹਨਾਂ ਨੇ? आप फ़िलहाल कनाडा में बेस्ड हैं? हाँ जी, हाँ जी, कनाडा में हूँ सैयद जी। मेरी ड्यूटी भी हो जाती है रमज़ान में। रमज़ान क्या होता है? ਤੁਸੀਂ ਮੈਨੂੰ ਬਹੁਤ ਚੰਗੇ ਲੱਗਦੇ। Thank you so much ਜੀ ਐਮ ਜੀ। ਹਾਈ ਮਹਿਬੂਬ ਜੀ, ਕਿਵੇਂ ਹੋ? ਠੀਕ ਠਾਕ ਹੋ ਤੁਸੀਂ? ਮੈਂ ਕੱਲ੍ਹ ਮੈਥ ਦਾ ਪੇਪਰ ਸੀ ਬੋਰਡ ਦਾ, ਕਿਵੇਂ ਦਾ ਫਿਰ ਪੇਪਰ ਤੁਹਾਡਾ ਮੈਥ ਦਾ? मुझे न्यूजीलैंड जाना है। न्यूजीलैंड के बारे में मेरे को कोई नॉलेज नहीं है विनोद जी। ਆਰਾਮ ਨਾਲ ਜਵਾਬ ਦਿਓ। ਆਰਾਮ ਨਾਲ ਹੀ ਜਵਾਬ ਦੇ ਰਹੀ ਹਾਂ ਜੀ, ਬਹੁਤ ਹੌਲੀ ਹੌਲੀ ਜਵਾਬ ਦੇ ਰਹੀ ਸਾਰਿਆਂ ਦੇ। ਸਤਿ ਸ਼੍ਰੀ ਅਕਾਲ ਮਯੰਕ ਜੀ, ਕਿਵੇਂ ਹੋ? ਠੀਕ ਠਾਕ ਹੋ ਤੁਸੀਂ? ਤੁਸੀਂ ਸਾਰਿਆਂ ਨੇ ਤਾਂ ਹੁਣ ਰਾਤ ਰਾਤ ਹੋ ਗਈ ਹੈ ਨਾ ਥੋੜ੍ਹੀ ਤਾਂ, ਹੁਣ ਤੁਸੀਂ ਤਾਂ ਸੌਣ ਲੱਗੇ ਹੋਵੋਗੇ ਸਾਰੇ ਜਣੇ। ਹੂੰ, ਬੇਕਾਰ ਕਿਉਂ? ਬੇਕਾਰ ਕਿਉਂ ਹੋਇਆ? ਮੈਥ ਵਧੀਆ ਨਹੀਂ ਲੱਗਦਾ ਹੈਗਾ ਤੁਹਾਨੂੰ? No, I will back Punjab within 4 days. ਅੱਛਾ, ਕੀ ਹੋਇਆ ਗੌਰਵ ਜੀ? ਕਿੱਦਾਂ ਘੁੰਮਣ ਚੱਲੇ ਹੋ ਤੁਸੀਂ ਪੰਜਾਬ ਹੁਣ? ਬਹੁਤ ਔਖਾ ਸੀ। ਕਿਉਂ, ਕੁਐਸਚਨ ਸਿਲੇਬਸ ਤੋਂ ਬਾਹਰ ਆ ਗਏ ਸੀਗੇ? ਜੀਤ ਜੀ, ਕਿਹੜੀ ਕਲਾਸ ਦਾ ਪੇਪਰ ਸੀ ਤੁਹਾਡਾ ਮੈਥ ਦਾ? रमज़ान में मुस्लिम लोगों का रोज़ा होता है, मेंस फास्ट 14 आवर्स का। हाँ, ਠੀਕ ਹੈ, ਠੀਕ ਹੈ, ਸਹੀ ਹੈ। ਤੁਹਾਡੀ ਏਜ ਕਿੰਨੀ ਆ? ਮੈਂ ਜੀ ਕੁੜੀਆਂ ਤੋਂ ਉਹਨਾਂ ਦੀ ਏਜ ਨਹੀਂ ਪੁੱਛੀ ਦੀ, ਜੇ ਤੁਸੀਂ ਪੁੱਛ ਵੀ ਲਓ ਤਾਂ ਦੱਸਦੀਆਂ ਨਹੀਂ। रमज़ान मुबारक जी आपको, अल्लाह खैर करे आप सबकी। आपको भी जी बहुत बहुत मुबारक। ਨਹੀਂ, ਫਾਦਰ ਠੀਕ ਨਹੀਂ ਆ। ਅੱਛਾ, ਕੀ ਹੋਇਆ? ਉੱਦਾਂ ਤਾਂ ਠੀਕ ਆ। ਅੱਛਾ, ਤੁਹਾਡਾ ਹਾਂ, ਓਕੇ ਓਕੇ ਮਹਿਬੂਬ ਜੀ, ਠੀਕ ਹੈ, ਠੀਕ ਹੈ। ਕੈਂਸਰ ਹੋ ਗਿਆ ਸੀ, ਬਹੁਤ ਮਾੜਾ ਜੀ, ਬਹੁਤ। ਪਤਾ ਨਹੀਂ ਅੱਜ ਕੱਲ੍ਹ ਹੈ ਨਾ, ਪਰ ਕੈਂਸਰ ਦੀ ਪਰਸੈਂਟੇਜ ਬਹੁਤ ਜ਼ਿਆਦਾ ਵਧੀ ਹੋਈ ਹੈ। ਬਹੁਤ ਲੋਕਾਂ ਨੂੰ ਬਹੁਤ ਜਲਦੀ ਕੈਂਸਰ ਹੋ ਰਿਹਾ ਆ। ਸਾਡੇ ਵੀ ਪਿੱਛੇ ਜਿਹੇ ਹੁਣੇ ਡੈਥ ਹੋਈ ਸੀਗੀ ਕੈਂਸਰ ਕਰਕੇ। ਬਹੁਤ ਕੀਮੋ ਲਾਈਆਂ ਉਹਨਾਂ ਨੇ, ਪਰ ਸਹੀ ਨਹੀਂ ਹੋਏ ਸੀਗੇ। ਅਤੇ ਹੁਣ ਪਿੱਛੇ ਜਿਹੇ ਇੱਕ ਮਹੀਨਾ ਕੀ ਹੋਇਆ ਹੈਗਾ। You are so annoying, damn stupid people. Talk. Okay ਦੀਦੀ, bye, good night, take care. Okay ਜੀ, ਬਾਏ ਵਿਨੋਦ ਜੀ, good night, thank you so much for watching. ਮੇਰਾ ਰਹਿ ਗਿਆ ਰਿਪਲਾਈ। ਮੇਰੇ ਕੋਲ ਆਇਆ ਨਹੀਂ ਜੀ ਤੁਹਾਡਾ। ਮੈਂ ਤੁਹਾਨੂੰ ਕਿਹਾ ਸੀ ਬਹੁਤ ਔਖਾ ਸੀਗਾ ਅਤੇ ਮੈਂ ਕਿਹਾ ਕਿਹੜੀ ਕਲਾਸ ਦਾ ਐਗਜ਼ਾਮ ਸੀਗਾ ਤੁਹਾਡਾ? ਮੇਰੀ ਏਜ 34 ਸਾਲ ਹੈ। ਓਕੇ ਓਕੇ, ਸਹੀ ਹੈ, ਸਹੀ ਹੈ। क्या नाम रहेगा आपका ਮੈਡਮ? ਹੈਂ ਜੱਟ ਜੀ, ਕਿਵੇਂ ਹੋ? ਠੀਕ ਠਾਕ ਹੋ ਤੁਸੀਂ? ਅੱਪਰ ਲਿਪ 'ਤੇ ਸਟਿਚ ਲੱਗਾ ਸੀਗਾ? ਹਾਂਜੀ ਹਾਂਜੀ, ਛੋਟੇ ਹੁੰਦੇ ਡਿੱਗ ਗਈ ਸੀਗੀ ਮੈਂ। ਜੀਨੀਅਸ ਕੁਐਸਚਨ ਸੀ ਮੇਰਾ। I am fine. You tell me, Preet ji. I had a fever yesterday. I have cold. The wind was blowing a lot yesterday. Today my body is little better. ਅੱਛਾ ਅੱਛਾ, ਤੁਸੀਂ ਬਿਮਾਰ ਹੋ ਗਏ ਸੀਗੇ। ਕਿੱਦਾਂ ਦਵਾਈ ਦਵੂਈ ਲਈ ਬਬਦੀਪ ਜੀ ਤੁਸੀਂ? ਹਵਾ ਬਹੁਤ ਜ਼ਿਆਦਾ ਚੱਲਦੀ ਹੈ, ਅੱਜ ਵੀ ਹਵਾ ਬਹੁਤ ਜ਼ਿਆਦਾ ਚੱਲ ਰਹੀ ਹੈ। ਆਪਕਾ ਨੇਮ ਕਿਆ ਹੈ? ਜੱਟ ਜੀ, ਮੇਰਾ ਨਾਮ Preet Chahal ਹੈ ਜੀ। ਤੁਹਾਡਾ ਨਾਮ ਦੱਸੋ, ਤੁਹਾਡਾ ਨਾਮ ਕੀ ਹੈ? ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਨਰਿੰਦਰ ਜੀ, ਕਿਵੇਂ ਹੋ? ਠੀਕ ਠਾਕ ਹੋ ਤੁਸੀਂ? Good night, okay bye, good night ਜੀ, ਗੁੱਡ ਨਾਈਟ ਦੀਪ ਜੀ, ਮਿਲਦੇ ਹਾਂ ਨੈਕਸਟ LIVE ਦੇ ਵਿੱਚ। कैंसर होता है इसलिए कहूँ कि हम लोग बाहर का बहुत कंज्यूम करते हैं अनहेल्दी। विनोद जी, अगर ना भी करो ना, हर एक चीज़ में अनहेल्दी चीज़ें, हर एक चीज़ में। हवा भी अनहेल्दी है, पानी भी, सब कुछ अनहेल्दी है आज के टाइम में। ਕੁੜੀਆਂ ਤੋਂ ਏਜ ਤੇ ਮੁੰਡਿਆਂ ਤੋਂ ਕਦੇ ਇਨਕਮ ਨਹੀਂ ਪੁੱਛੀਦੀ ਹੁੰਦੀ। ਹਾਂਜੀ, ਮੈਂ ਤਾਂ ਕਦੇ ਨਹੀਂ ਕਿਸੇ ਤੋਂ ਪੁੱਛਿਆ ਕਿ ਤੁਹਾਡੀ ਤਨਖਾਹ ਕਿੰਨੀ ਆ। ਰਿਐਕਸ਼ਨ ਚੈੱਕ ਕਰੋ ਕਲਾਸ 10th maths ਦੇ।
ਕਿਹੜੇ ਰਿਐਕਸ਼ਨ ਚੈੱਕ ਕਰਨੇ ਆ? ਅੱਛਾ, ਤੁਸੀਂ 10ਵੀਂ ਕਲਾਸ 'ਚੋਂ ਹਾਲੇ ਪੱਕੇ ਪੇਪਰ ਹੋ ਰਹੇ ਹੋਣਾ ਨਾ ਤੁਹਾਡੇ ਜੀਤ? ਲਾਸ ਐਂਜਲਸ ਪੁਲਿਸ, ਹਾਂਜੀ ਬਾਈ, ਕਿੱਦਾਂ? ਮੈਂ ਵਧੀਆ ਜੀ ਵਧੀਆ, ਤੁਸੀਂ ਦੱਸੋ ਤੁਸੀਂ ਕਿਵੇਂ, ਠੀਕ ਹੋ ਤੁਸੀਂ? ਵਿਨੋਦ ਕੁਮਾਰ, ਹਾਂਜੀ ਹਾਂ, ਨਹੀਂ ਵਿਨੋਦ ਬ్రో, ਮੇਰਾ ਫਾਦਰ ਓਨਲੀ ਘਰ ਕਾ ਫੂਡ। ਉਹੀ ਕਹਿ ਰਹੇ ਗੌਰਵ ਜੀ, ਆਪਾਂ ਭਾਵੇਂ ਜਿੰਨਾ ਮਰਜ਼ੀ ਘਰ ਦਾ ਵੀ ਫੂਡ ਖਾ ਲਈਏ ਤਾਂ ਵੀ ਅੱਜ ਕੱਲ੍ਹ ਇਹੀ ਚੀਜ਼ਾਂ ਹੋ ਰਹੀਆਂ ਨੇਗੀਆਂ। ਚਲਿਏ ਪ੍ਰੀਤ ਜੀ, ਅੱਲਾ ਹਾਫਿਜ਼, ਵਾਹਿਗੁਰੂ। ਅਬ early morning I have to get up. Okay okay, ਸਹੀ ਹੈ ਜੀ, thank you so much for watching. ਮਿਲਦੇ ਹਾਂ ਆਪਾਂ ਸਵੇਰ ਵਾਲੀ LIVE ਦੇ ਵਿੱਚ। ਹਾਂ, YouTube ਤੇ ਮੈਂ ਦੇਖੇ ਨਹੀਂ ਹੈ ਕਿ ਮਿਸ਼ਨ ਜੀ ਰਿਐਕਸ਼ਨ, ਕਿਹੜੇ ਰਿਐਕਸ਼ਨ ਦੀ ਗੱਲ ਕਰਦੇ ਹੋ ਤੁਸੀਂ? ਚਾਤੀ, ਹੈਲੋ ਢਿੱਲੋਂ ਜੀ, ਕਿਵੇਂ ਹੋ, ਠੀਕ ਠਾਕ ਹੋ ਤੁਸੀਂ? ਕਿੱਥੋਂ ਪੰਜਾਬ 'ਚ? ਪੰਜਾਬ ਮੈਂ ਪਟਿਆਲੇ ਤੋਂ ਹਾਂ ਜੀ। ਹੈਲੋ ਦਮਨਪ੍ਰੀਤ ਸਿੰਘ ਜੀ, ਕਿਵੇਂ ਹੋ, ਠੀਕ ਠਾਕ ਹੋ ਤੁਸੀਂ? ਨਵਜੋਤ ਸਿੰਘ ਸਿੱਧੂ ਦੀ ਘਰ ਵਾਲੀ ਦਾ ਠੀਕ ਹੋ ਗਿਆ। ਉਹਨਾਂ ਨੂੰ ਘੱਟ ਹੋਊਗਾ ਨਰਿੰਦਰ ਜੀ, ਪਹਿਲੀ ਪੁਲਿਸ ਸਟੇਜ 'ਤੇ ਹੋਊਗਾ, ਉਹਨਾਂ ਨੂੰ ਪਹਿਲਾਂ ਪਤਾ ਲੱਗ ਗਿਆ ਹੋਊਗਾ। ਕਈਆਂ ਦਾ ਆਪਾਂ ਨੂੰ ਜਦ ਪਤਾ ਹੀ ਨਹੀਂ ਲੱਗਦਾ ਹੈਗਾ, ਰਿਪੋਰਟਾਂ ਵਗੈਰਾ 'ਚ ਆਉਂਦਾ ਨਹੀਂ ਹੁੰਦਾ ਹੈਗਾ, ਤੀਜੀ ਚੌਥੀ ਸਟੇਜ ਤੱਕ ਚਲਾ ਜਾਂਦਾ ਹੁੰਦਾ, ਫਿਰ ਉੱਥੋਂ ਵਾਪਸ ਨਹੀਂ ਆਉਂਦਾ ਹੈਗਾ, ਬਹੁਤ ਰੇਅਰ ਹੁੰਦਾ ਆ। ਮੈਂ ਵੀ ਢਿੱਲੋਂ, ਓਕੇ ਓਕੇ, ਠੀਕ ਹੈ ਠੀਕ ਹੈ। ਹੋਰ ਖਾ ਲਈ ਅੰਜੀਰ? ਹੂੰ ਹੂੰ ਨਹੀਂ, ਹੁਣ ਨਹੀਂ ਖਾਧੀ ਹੈਗੀ, ਰਾਤ ਹੀ ਖਾਧੀ ਸੀਗੀ। ਮੈਂ ਸੰਗਰੂਰ, ਓਕੇ ਓਕੇ, ਠੀਕ ਹੈ। ਕਿਵੇਂ ਸਿਸਟਮ ਮਨਿੰਦਰ ਜੀ? ਮੈਂ ਵਧੀਆ, ਤੁਸੀਂ ਦੱਸੋ ਤੁਸੀਂ ਕਿਵੇਂ ਹੋ? ਗਾਈਜ਼ ਅੱਜ ਘੱਟ ਬੰਦੇ ਆ ਰਹੇ ਆ ਹਨਾ, I don't know why. Guys ਤੁਸੀਂ ਸਾਰੇ ਜਣੇ ਲਾਈਕ ਕਰ ਦਿਓ LIVE ਤੇ ਮੈਨੂੰ ਦੱਸ ਦਿਓ ਕਿੰਨੇ ਲਾਈਕ ਹੋ ਗਿਆ LIVE ਨੂੰ। ਹੋ ਗਏ ਪਿੰਪਲ? ਪਿੰਪਲ ਨਹੀਂ ਹੈਗੇ ਇਹ ਤਾਂ, ਮੈंने ਇਹਦੇ ਤੇ ਇੱਦਾਂ ਇੱਦਾਂ ਨਹੁੰ ਮਾਰਿਆ ਜੀ ਨਾਲ ਹੀ ਹੋਇਆ। That's not pimple. Narinder by, okay okay, ਠੀਕ ਹੈ ਜੀ, ਠੀਕ ਹੈ। ਮੈਂ ਆ ਗਿਆ ਭੈਣੇ 19 ਮਿੰਟ ਬਾਅਦ। 19 ਮਿੰਟ ਬਾਅਦ ਇਹੋ ਜਿਹਾ ਕੀ ਕਰਨ ਚੱਲੇ ਜਿਹੜਾ ਸਹੀ 19 ਮਿੰਟਾਂ ਬਾਅਦ ਹੋਣਾ ਸੀ ਤੁਸੀਂ ਮਨਿੰਦਰ ਜੀ। ਗਾਈਜ਼ ਹੋਰ ਦੱਸੋ ਆਪਾਂ ਅੱਜ ਕਿਸ ਚੀਜ਼ ਬਾਰੇ ਗੱਲ ਕਰੀਏ? ਸਾਰੇ ਜਣੇ ਕੋਈ ਵਧੀਆ ਜਿਹਾ ਟੌਪਿਕ ਚੱਕ ਲਿਆ ਕਰੋ ਕਿ ਉਹਦੇ ਬਾਰੇ ਆਪਾਂ ਡਿਸਕਸ ਕਰ ਲਿਆ ਕਰੀਏ। ਗੱਲਾਂ ਤਾਂ ਆਪਾਂ ਮਾਰਦੇ ਹੀ ਆ, ਨਾਲ ਨਾਲ ਤੁਹਾਡੇ ਜਵਾਬ ਵੀ ਦੇਵਾਂਗੇ, ਨਾਲ ਨਾਲ ਆਪਾਂ ਮੈਂ ਕਿਹਾ ਕਿਸੇ ਨਾ ਕਿਸੇ ਟੌਪਿਕ 'ਤੇ ਗੱਲ ਕਰ ਲਈਏ ਆਪਾਂ। ਤੁਸੀਂ LIVE ਸਕੇਜੂਲ ਇੰਡੀਆ ਦੇ ਟਾਈਮ ਨਾਲ ਰੱਖੋ, ਇੰਡੀਆ ਵਾਲੇ ਜ਼ਿਆਦਾ ਦੇਖਦੇ। ਧਾਲੀਵਾਲ ਜੀ, ਟਰਾਈ ਤਾਂ ਮੈਂ ਇਹੀ ਕਰਦੀ ਹੁੰਦੀ, ਜਦੋਂ ਇੰਡੀਆ ਦੇ ਵਿੱਚ ਮਾਰਨਿੰਗ ਹੁੰਦੀ ਆ ਨਾ, ਉਦੋਂ ਮੈਂ LIVE ਆਉਣੀ ਹੁੰਦੀ ਆ, 6-7 ਵਜੇ ਆ ਜਾਂਦੀ ਹੁੰਦੀ ਹਾਂ, ਉਦੋਂ ਵੀ ਘੰਟੇ 2 ਘੰਟੇ LIVE ਕਰਦੀ ਹੁੰਦੀ ਹਾਂ ਮੈਂ, ਜਦੋਂ ਸਵੇਰੇ ਉੱਠਦੇ ਹੁੰਦੇ ਆ ਸਾਰੇ ਇੰਡੀਆ ਦੇ ਵਿੱਚ 7, 7:30 ਵਜੇ ਹੁੰਦੇ ਨੇ ਸਵੇਰ ਦੇ ਉਦੋਂ। ਅਤੇ ਇਸ ਟਾਈਮ ਵੀ ਹੁਣ ਕਿੰਨੇ ਵੱਜ ਗਏ ਇੰਡੀਆ ਦੇ ਵਿੱਚ? 10:30 ਵੱਜ ਗਏ ਹੋਣਗੇ ਹੈ ਨਾ, ਲੋਕ ਤਾਂ 12-12 ਵਜੇ ਤੱਕ ਜਾਗਦੇ ਆ।
ਓਕੇ ਜੀ, ਮੇਰਾ ਡਿਊਟੀ ਦਾ ਟਾਈਮ ਹੋ ਗਿਆ ਜੀ ਅੱਜ। ਆਵਾਜ਼ ਠੀਕ ਹੈ, ਠੀਕ ਹੈ, ਠੀਕ ਹੈ ਦਮਨਪ੍ਰੀਤ ਜੀ, ਤੁਸੀਂ ਜਾਓ ਡਿਊਟੀ 'ਤੇ, ਅਗਲੀ LIVE ਦੇ ਵਿੱਚ ਮਿਲਦੇ ਹਾਂ। Thank you so much for watching. ਕਹਿੰਦਾ ਅੱਜ ਮੇਰਾ ਵੱਡਾ ਬਾਈ ਆਇਆ। ਅੱਛਾ, ਅੱਜ ਆਇਆ ਮਨਿੰਦਰ ਜੀ ਤੁਹਾਡਾ ਬਾਈ? ਕਦੋਂ ਪਹਿਲੀ ਵਾਰ ਆਇਆ ਕੈਨੇਡਾ? ਇਹ ਥਰਡ ਸਟੇਜ ਸੀ ਨਵਜੋਤ ਕੌਰ ਦੀ। ਨਹੀਂ, ਫਿਰ ਮੈਨੂੰ ਨਹੀਂ ਪਤਾ ਗੌਰਵ ਜੀ, ਕਈਆਂ ਦੀ ਗੱਟ ਹੈਲਥ ਜ਼ਿਆਦਾ ਵਧੀਆ ਹੁੰਦੀ ਆ ਹੈ ਨਾ, ਅਤੇ ਉਹ ਚੱਲ ਜਾਂਦੇ ਆ I guess ਉਹ, ਅਤੇ ਫਿਰ ਉਹ ਸਹੀ ਹੋ ਜਾਂਦਾ। ਚੱਲੇ ਯਾਰ ਹੁਣ ਐਨਰਜੀ ਡਾਊਨ ਵੱਜ ਗਈ। ਕਿੱਥੇ ਚੱਲੇ ਹੁਣ ਤੁਸੀਂ? ਸੌਣ ਚੱਲੇ? ਹਾਂਜੀ, ਪਹਿਲੀ ਵਾਰ। ਓਕੇ ਓਕੇ, ਕਿਵੇਂ, ਕਿਹੜੇ ਕਿਹੜੇ ਵੀਜ਼ੇ 'ਤੇ ਆਏ ਮਨਿੰਦਰ ਜੀ ਉਹ? ਚਾਹ ਪੀ ਲਓ ਗਾਈਸ, ਚਾਹ, ਐਨਰਜੀ ਵੱਧ ਜੂਗੀ ਚਾਹ ਪੀ ਕੇ। ਹੋਰ ਸੋ ਜਾਈਏ? ਬਹਿ ਜਾਓ ਹੁਣ, ਬੈਠੋ ਹਾਲੇ 10-15 ਮਿੰਟ, ਫਿਰ ਸੌਂ ਜਿਓ। ਸੌਣ ਤੀ ਹੋ, ਨਾਲੇ ਸੌਣਾ ਨਹੀਂ ਹੈਗਾ, ਫੋਨ ਹੀ ਚਲਾਉਣਾ। ਅਮਰੀਕਾ ਦਾ ਵੀਜ਼ਾ ਨਹੀਂ ਮਿਲਿਆ, ਨਹੀਂ ਮੇਰੇ ਕੋਲ ਆਉਣਾ ਸੀ। ਅੱਛਾ ਅੱਛਾ, ਕੋਈ ਨਾ, ਫਿਰ ਕੈਨੇਡਾ ਤੋਂ ਅਪਲਾਈ ਕਰ ਲੈਣਾ ਸੀ। ਕੈਨੇਡਾ ਤੋਂ ਸੌਖਾ ਅਪਲਾਈ ਹੋ ਜਾਂਦਾ ਨਾ। ਰਾਤ ਨੂੰ ਚਾਹ ਰਾਤ ਨੂੰ ਪੀ ਲਈਦੀ ਹੁੰਦੀ ਆ। ਬਾਈ ਲਾਈਕ ਹੈ। ਠੀਕ ਹੈ, ਠੀਕ ਹੈ ਗੌਰਵ ਜੀ। ਜਿਨ੍ਹਾਂ ਨੇ ਲਾਈਕ ਨਹੀਂ ਕੀਤਾ ਉਹ ਵੀ ਲਾਈਕ ਕਰ ਦਿਓ ਗਾਇਸ ਸਾਰੇ ਜਣੇ। ਪਹਿਲਾਂ ਨਾਮ ਦੱਸੋ ਮੇਰਾ। ਨਵ ਢਿੱਲੋਂ ਜੀ, ਨਵ ਢਿੱਲੋਂ। ਸਟੱਡੀ ਵੀਜ਼ਾ 'ਤੇ। ਹਾਂ, ਸਟੱਡੀ ਵੀਜ਼ਾ ਵਾਲਾ ਮਨਿੰਦਰ ਜੀ ਮੈਨੂੰ ਲੱਗਦਾ ਨਾ ਛੇਤੀ ਲੱਗ ਜਾਂਦਾ ਵਿਜ਼ਿਟਰ ਵੀਜ਼ਾ US ਦਾ, ਫਿਰ ਉਹ ਤੁਹਾਨੂੰ ਸ਼ਾਇਦ ਵਿਜ਼ਿਟ ਕਰਨ ਤਾਂ ਆ ਹੀ ਸਕਦਾ ਆ। ਸ਼ੁਕਰ ਹੈ। ਚਲੋ ਕੋਈ ਨਾ ਗਾਇਸ, ਜਿਨ੍ਹਾਂ ਨੇ ਸੌਣਾ ਹਨਾ ਫਿਲਹਾਲ ਲਈ ਸੌਂ ਜਾਓ। ਕਿੱਥੇ ਅੱਜ ਸਾਰੇ? ਅੱਜ ਪਤਾ ਨਹੀਂ ਕਿੱਥੇ ਆ ਸਾਰੇ। ਮੈਨੂੰ ਲੱਗਦਾ YouTube ਕਈਆਂ ਦੇ ਚੱਲ ਨਹੀਂ ਰਿਹਾ ਹੈਗਾ, ਅੱਜ ਵੀ ਕਈਆਂ ਦੀ ਇਦਾਂ ਹੀ ਆ ਰਿਹਾ ਸੀਗਾ ਤਾਂ ਕਰਕੇ। IT ਦੇ ਰਿਐਕਸ਼ਨ ਚੈੱਕ ਕਰੋ, ਕਲਾਸ 10th ਦੇ ਹਿਸਟਰੀ ਦੇ ਸਭ ਤੋਂ ਔਖਾ ਸੀ। ਅੱਛਾ, ਕਿਸੇ ਬੇਕਾਰ ਜਿਹੇ ਟੀਚਰ ਨੇ ਐਗਜ਼ਾਮ ਬਣਾਤਾ ਹੋਣਾ ਹਨਾ। ਹੈਲੋ ਮੁਖਵਿੰਦਰ ਸਿੰਘ ਜੀ, ਕਿਵੇਂ, ਠੀਕ ਠਾਕ ਹੋ ਤੁਸੀਂ? ਜੀ ਜਾਂ ਨਹੀਂ ਲੱਗਦਾ ਹੈ ਤੁਹਾਡੇ ਲੋਕਾਂ 'ਚ। ਗਾਈਜ਼ ਮੈਂ ਫੇਰ ਆਉਂਦੀ ਹਾਂ ਦੁਬਾਰਾ, ਮੈਂ ਚਾਹ ਚੂਹ ਪੀ ਲਾਂ, ਮੇਰਾ ਵੀ ਅੱਜ ਸੁਸਤੀ ਸੁਸਤੀ ਜਿਹੀ ਲੱਗ ਰਹੀ ਹੈ। ਤੁਸੀਂ ਸਾਰੇ ਜਣੇ ਵੀ ਸੌਂ ਜਿਓ ਕੋਈ ਨਾ, ਲੇਟ ਹੋ ਗਏ ਵੈਸੇ ਵੀ ਆਪਾਂ। ਮਿਲਦੇ ਹਾਂ ਸਾਰਿਆਂ ਨੂੰ ਆਪਾਂ ਨੈਕਸਟ LIVE ਦੇ ਵਿੱਚ, ਠੀਕ ਹੈ? ਬਾਏ। ਨੈਕਸਟ LIVE ਦੇ ਵਿੱਚ ਆ ਜਾਓ ਜਿਹੜੇ ਜਾਗਦੇ ਨੇਗੇ, ਅੱਧੇ ਘੰਟੇ ਤੱਕ ਆਪਾਂ ਦੁਬਾਰਾ LIVE ਆਵਾਂਗੇ, ਠੀਕ ਹੈ? Bye, thank you so much for watching.